ਵਿਦੇਸ਼ ਦੀ ਧਰਤੀ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਇੱਕ ਭਾਰਤੀ ਮੂਲ ਦੇ ਟੈਕਸੀ ਡਰਾਈਵਰ ਦੇ ਉੱਤੇ ਗੋਲੀਆਂ ਇੱਕ ਨੌਜਵਾਨ ਦੇ ਵੱਲੋਂ ਮਾਰੀਆਂ ਗਈਆਂ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਉਹ ਟੈਕਸੀ ਡਰਾਈਵਰ ਭਾਰਤੀ ਸੀਗਾ ਤੇ ਉਹ ਡਰਾਈਵਿੰਗ ਕਰਦਾ ਸੀਗਾ, ਤਾਂ ਇੱਕ ਨੌਜਵਾਨ ਨੂੰ ਉਸਦੀ ਮੰਜ਼ਿਲ ਤੱਕ ਉਸਨੇ ਛੱਡਣਾ ਸੀ, ਤੇ ਜਦੋਂ ਉਸਨੇ ਉਸਦੀ ਮੰਜ਼ਿਲ ਤੱਕ ਛੱਡਿਆ ਤਾਂ ਉਸ ਤੋਂ ਬਾਅਦ ਉਸ ਨੌਜਵਾਨ ਨੇ ਕਾਰ ਦੇ ਵਿੱਚੋਂ ਉਤਰਦੇ ਹੀ ਉਸ ਡਰਾਈਵਰ ਤੇ ਦੋ ਗੋਲੀਆਂ ਚਲਾ ਦਿੱਤੀਆਂ। ਤੇ ਦੱਸ ਦਈਏ ਕਿ ਆਇਰਲੈਂਡ ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਭਾਰਤੀ ਮੂਲ ਦੇ ਡਰਾਈਵਰ ਦੇ ਉੱਤੇ ਗੋਲੀਆਂ ਮਾਰੀਆਂ ਤਾਂ ਉਹ ਸ਼ੱਕੀ ਜਿਹੜਾ ਸੀਗਾ, ਉਹ ਮੁਲਜ਼ਮ ਸੀ, ਉਹ ਮੌਕੇ ਤੋਂ ਫਰਾਰ ਹੁੰਦਾ ਤੇ ਉੱਚੀ ਉੱਚੀ ਚੀਕਦਾ ਨਜ਼ਰ ਆਇਆ ਕਿ ਤੁਸੀਂ ਵਾਪਸ ਚਲੇ ਜਾਓ, ਆਪਣੇ ਮੁਲਕ ਵਾਪਸ ਜਾਓ। ਇਹ ਜਿਹੜੇ ਸ਼ਬਦ ਉਸਦੇ ਮੂੰਹੋਂ ਨਿਕਲਦੇ ਸੁਣਾਈ ਦਿੱਤੇ, ਤਾਂ ਇਹ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖ ਗਿਆ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਕਿ ਆਖਰ ਹੁਣ ਇਹ ਕੀ ਪੂਰੀ ਘਟਨਾ ਹੈ, ਕੀ ਕੁਝ ਮਾਮਲਾ ਹੈ ਜਿਸ ਤੋਂ ਇਹ ਨੌਜਵਾਨ ਨੇ ਉਸ ਡਰਾਈਵਰ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਹੁਣ ਇਹ ਖਬਰ ਕਾਫੀ ਸੋਸ਼ਲ ਮੀਡੀਆ ਦਾ ਜਿਹੜਾ ਮਸਲਾ ਬਣੀ ਹੋਈ ਹੈ, ਜਿੱਥੇ ਆਇਰਲੈਂਡ ਵਿੱਚ 23 ਸਾਲਾਂ ਤੋਂ ਵੱਧ ਸਮੇਂ ਦੇ ਰਹਿ ਰਹੇ ਭਾਰਤੀ ਮੂਲ ਦੇ ਟੈਕਸੀ ਡਰਾਈਵਰ ਦੇ ਰਾਜਧਾਨੀ ਡਬਲਿਨ ਵਿੱਚ ਬਿਨਾਂ ਡਰ ਦੇ ਇੱਕ ਹਮਲਾ ਹੋ ਗਿਆ। ਸਥਾਨਕ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਜਾਂਚ ਵੀ ਕੀਤੀ ਹੈ। 40 ਸਾਲਾ ਲਖਵੀਰ ਸਿੰਘ ਨੇ ਦੱਸਿਆ ਕਿ ਉਹ ਰਾਤ 20 ਸਾਲ ਦੇ ਇੱਕ ਉਮਰ ਦੇ ਨੌਜਵਾਨ ਨੂੰ ਆਪਣੀ ਟੈਕਸੀ ਤੇ ਉਸਨੇ ਬਿਠਾਇਆ ਸੀ ਔਰ ਉਸਨੂੰ ਛੱਡਣ ਗਿਆ ਉਸਦੀ ਮੰਜ਼ਿਲ ਤੱਕ, ਤੇ ਜਦੋਂ ਉਸਨੇ ਦਰਵਾਜ਼ਾ ਖੋਲ੍ਹਿਆ ਤੇ ਸਿਰ ਤੇ ਪਿਸਤੌਲ ਨਾਲ ਦੋ ਵਾਰ ਕੀਤੇ, ਤਾਂ ਭੱਜਦਾ ਚੀਕਦਾ ਸੁਣਾਈ ਦਿੱਤਾ ਕਿ ਆਪਣੇ ਦੇਸ਼ ਵਾਪਸ ਚਲੇ ਜਾਓ। ਹਾਲਾਂਕਿ ਉਸ ਸਿੰਘ ਦੇ ਵੱਲੋਂ ਇਹ ਦੱਸਿਆ ਗਿਆ ਕਿ ਉਹ ਪਿਛਲੇ 10 ਸਾਲ ਤੋਂ ਇੱਥੇ ਰਹਿ ਰਿਹਾ, ਉਸਨੇ ਕਦੇ ਅਜਿਹਾ ਨਹੀਂ ਦੇਖਿਆ, ਪਰ ਉਸਦਾ ਕਹਿਣਾ ਹੈ ਕਿ ਉਹ ਹੁਣ ਡਰਿਆ ਹੋਇਆ ਹੈ, ਉਸਦੇ ਬੱਚੇ ਸਹਿਮੇ ਹੋਏ ਨੇ, ਹੁਣ ਵਾਪਸ ਜਾਣਾ ਬਹੁਤ ਔਖਾ ਹੋਵੇਗਾ, ਮੇਰੇ ਬੱਚੇ ਬਹੁਤ ਡਰ ਗਏ ਨੇ, ਫਿਲਹਾਲ ਕੰਮ ਤੋਂ ਛੁੱਟੀ ਹੈ। ਪਰ ਉਹ ਕਿਉਂਕਿ ਤੁਰੰਤ ਪੁਲਿਸ ਨੇ ਜਾਂਚ ਕੀਤੀ, ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਡਬਲਿਨ ਪੁਲਿਸ ਹੁਣ ਜਿਹੜੀ ਆ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਿੰਘ ਨੂੰ ਹਸਪਤਾਲ ਦੇ ਵਿੱਚ ਦਾਖਲ ਕੀਤਾ ਗਿਆ ਔਰ ਇਹ ਘਟਨਾ ਨੂੰ ਬੇਹੱਦ ਮੰਦਭਾਗਾ ਦੱਸਿਆ ਗਿਆ, ਜਿਸ ਤੋਂ ਬਾਅਦ ਹੁਣ ਬਹੁਤ ਜ਼ਿਆਦਾ ਉੱਥੇ ਦੇ ਹਾਲਾਤ, ਮਾਮਲਾ ਜਿਹੜਾ ਵਾ ਵਿਗੜਿਆ ਹੋਇਆ, ਹਾਲਾਤ ਵਿਗੜੇ ਹੋਏ ਨੇ, ਜਿੱਥੇ ਉਸਦੇ ਸੱਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਜਾਨਲੇਵਾ ਨਹੀਂ ਹਨ, ਪਰ ਜਾਂਚ ਪੂਰੇ ਮਾਮਲੇ ਦੀ ਇਹ ਕੀਤੀ ਜਾ ਰਹੀ ਆ। ਉਸ ਸਿੰਘ ਨੇ ਪੂਰੀ ਜਿਹੜੀ ਗੱਲਬਾਤ ਜਿਹੜੀ ਆ ਦੁਹਰਾਈ ਆ ਕਿ ਕਿਸ ਤਰੀਕੇ ਦੇ ਨਾਲ ਉਸ ਦੇ ਉੱਤੇ ਹਮਲਾ ਹੋਇਆ। ਤਾਂ 20 ਸਾਲ ਦਾ ਇਹ ਨੌਜਵਾਨ ਸੀ ਜਿਸ ਨੂੰ ਆਪਣੀ ਟੈਕਸੀ ਦੇ ਵਿੱਚ ਉਸਨੇ ਬਿਠਾਇਆ ਸੀ, ਮੰਜ਼ਿਲ ਤੱਕ ਉਸ ਸਿੰਘ ਨੇ ਛੱਡਿਆ, ਤਾਂ ਉਸ ਤੋਂ ਬਾਅਦ ਉਸ ਹੀ 20 ਸਾਲ ਦੇ ਨੌਜਵਾਨ ਨੇ ਉਸ ਦੇ ਉੱਤੇ ਹਮਲਾ ਕੀਤਾ। ਤਾਂ ਉਸ ਦੇ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਆਪਣੇ ਮੁਲਕ ਵਾਪਸ ਜਾਓ, ਇਸ ਦੇਸ਼ ਨੂੰ ਛੱਡੋ। ਤਾਂ ਆਇਰਲੈਂਡ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਹੁਣ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਜਿੱਥੇ ਵਿਦੇਸ਼ਾਂ ਦੀਆਂ ਧਰਤੀਆਂ ਤੇ ਭਾਰਤੀਆਂ ਦੇ ਉੱਤੇ, ਪੰਜਾਬੀਆਂ ਦੇ ਉੱਤੇ ਹਮਲੇ ਹੋ ਰਹੇ ਨੇ ਤੇ ਉਹਨਾਂ ਨੂੰ ਦੇਸ਼ ਤੋਂ ਜਾਣ ਦੇ ਲਈ ਕਿਹਾ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਇੱਕ ਭਾਰਤੀ ਮੂਲ ਦੇ ਸਿੰਘ ਦੇ ਉੱਤੇ, ਜੋ ਟੈਕਸੀ ਡਰਾਈਵਰ ਸੀਗਾ, ਚਲਾਉਂਦਾ ਸੀ ਔਰ ਕਾਫੀ ਕਈ ਸਾਲਾਂ ਤੋਂ ਉੱਥੇ ਰਹਿ ਰਿਹਾ ਸੀ, ਪਰ ਉਸਨੇ ਕਦੇ ਅਜਿਹਾ ਮਾਹੌਲ ਨਹੀਂ ਦੇਖਿਆ। ਤਾਂ ਪਰ ਦੇਖੋ, ਇੱਕ 20 ਸਾਲ ਦੇ ਨੌਜਵਾਨ ਨੇ ਕਿਵੇਂ ਹਮਲਾ ਕੀਤਾ ਤੇ ਉਸਨੂੰ ਆਪਣੇ ਮੁਲਕ ਵਾਪਸ ਜਾਣ ਲਈ ਕਿਹਾ। ਤਾਂ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਤਾਂ ਜਲਦ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਪਰ ਅਜਿਹੇ ਮਾਮਲਿਆਂ ਤੇ ਤੁਹਾਡੀ ਕੀ ਰਾਏ ਹੈ, ਕੀ ਤੁਸੀਂ ਬਿਆਨ ਦਿੰਦੇ ਹੋ, ਤੁਹਾਡਾ ਪੱਖ ਕੀ ਹੈ, ਜ਼ਰੂਰ ਕਮੈਂਟ ਕਰਨਾ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।